ਕੀ ਤੁਸੀਂ ਜਾਣਦੇ ਹੋ ਔਰੰਗਜ਼ੇਬ ਪਾਪੀ ਦੀ ਮੌਤ ਕਿਵੇਂ ਹੋਈ, ਜਿਸ ਨੇ ਉਣੰਜਾ ਸਾਲ ਰਾਜ ਕੀਤਾ, ਜਿਸ ਨੇ ਸਿੱਖ ਕੌਮ ਉੱਤੇ ਜ਼ੁਲਮ ਕਰਨ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਦਿੱਤਾ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਮੈਂ ਸਿੱਖ ਕੌਮ ਨੂੰ ਖਤਮ ਕਰ ਦੇਵਾਂ ਅਤੇ ਸਿਰਫ ਮੁਗਲ ਰਾਜ ਹੋਵੇ। ਹੁਣ ਜੇਕਰ ਉਸ ਦੇ ਮਰਨ ਦੀ ਗੱਲ ਕਰੀਏ ਤਾਂ ਸਿੱਖਾਂ ਨੇ ਉਸ ਦੇ ਉੱਤੇ ਤਿੰਨ ਵਾਰ ਹਮਲਾ ਕੀਤਾ। ਪਹਿਲਾ ਹਮਲਾ ਉਸ 'ਤੇ ਚਾਂਦਨੀ ਚੌਂਕ ਵਿੱਚ ਹੋਇਆ, ਜਦੋਂ ਉਹ ਆਪਣੇ ਕਾਫਲੇ ਨਾਲ ਜਾ ਰਿਹਾ ਸੀ। ਸਭ ਲੋਕ ਉਸ ਨੂੰ ਸਲਾਮ ਕਰ ਰਹੇ ਸੀ। ਉਹਨਾਂ ਲੋਕਾਂ ਦੀ ਭੀੜ ਵਿੱਚੋਂ ਇੱਕ ਗੁਰੂ ਦਾ ਸਿੱਖ ਨਿਕਲਿਆ ਅਤੇ ਉਸਨੇ ਇੱਕ ਸੋਟਾ ਔਰੰਗਜ਼ੇਬ ਦੇ ਮਾਰਿਆ, ਪਰ ਉਹ ਬਚ ਗਿਆ ਅਤੇ ਸੋਟਾ ਉਸਦੇ ਸ਼ਾਹੀ ਸਤਰ ਨੂੰ ਲੱਗ ਗਿਆ। ਦੂਜਾ ਹਮਲਾ ਸਿੰਘਾਂ ਵੱਲੋਂ ਉਦੋਂ ਕੀਤਾ ਗਿਆ ਜਦੋਂ ਉਹ ਜਾਮਾ ਮਸਜਿਦ ਵਿੱਚ ਨਮਾਜ਼ ਪੜ੍ਹਨ ਗਿਆ ਤਾਂ ਇੱਕ ਸਿੰਘ ਨੇ ਨੰਗੀ ਤਲਵਾਰ ਨਾਲ ਉਸ 'ਤੇ ਹਮਲਾ ਕੀਤਾ, ਪਰ ਉਹ ਬਚ ਗਿਆ ਅਤੇ ਉਸ ਨੂੰ ਸਿਪਾਹੀਆਂ ਨੇ ਫੜ ਲਿਆ ਅਤੇ ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ। ਤੀਜਾ ਹਮਲਾ ਸਿੰਘਾਂ ਉਦੋਂ ਕੀਤਾ ਜਦੋਂ ਉਹ ਜਮੁਨਾ ਨਦੀ ਵਿੱਚ ਬੇੜੀ 'ਤੇ ਬੈਠਾ ਸੀ ਤਾਂ ਇੱਕ ਸਿੰਘ ਨੇ ਦੋਹਾਂ ਹੱਥਾਂ ਵਿੱਚ ਇੱਟਾਂ ਫੜ ਕੇ ਉਸ ਦੇ ਮਾਰੀਆਂ, ਪਰ ਉਹ ਬਚ ਗਿਆ। ਇੱਕ ਵਾਰ ਤੇ ਔਰੰਗਜ਼ੇਬ ਪੂਰਾ ਡਰ ਗਿਆ ਸੀ ਅਤੇ ਸੋਲਾਂ ਸੌ ਛਿਹੱਤਰ ਵਿੱਚ ਉਸਨੇ ਦਿੱਲੀ ਛੱਡ ਦਿੱਤੀ ਅਤੇ ਦੱਖਣ ਵਿੱਚ ਵਸ ਗਿਆ ਅਤੇ ਉੱਥੇ ਇੱਕ ਤੰਬੂ ਵਿੱਚ ਇਕੱਤੀ ਸਾਲ ਰਿਹਾ ਅਤੇ ਆਪਣੇ ਘਰ ਤੋਂ ਦੂਰ ਹੋ ਗਿਆ। ਬਹੁਤ ਜਨਮ ਮਰਿਆ ਵੀ ਤੰਬੂ ਵਿੱਚ ਸੀ। ਬਹੁਤ ਹੀ ਭਿਆਨਕ ਦਰਦਨਾਕ ਮੌਤ ਮਰਿਆ। ਇਤਿਹਾਸਕਾਰ ਕਹਿੰਦੇ ਨੇ ਉਹ ਕਹਿੰਦਾ ਸੀ, ਅਜਿਹੀ ਮੌਤ ਦੁਸ਼ਮਣ ਨੂੰ ਵੀ ਨਾ ਆਵੇ। ਉਸ ਦੀ ਮੌਤ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ। ਜ਼ਫਰਨਾਮਾ। ਗੁਰੂ ਜੀ ਨੇ ਜ਼ਫਰਨਾਮੇ ਵਿੱਚ ਉਹਨਾਂ ਸੋਹਾਂ ਦੀ ਗੱਲ ਕੀਤੀ ਹੈ ਜੋ ਔਰੰਗਜ਼ੇਬ ਖਾ ਕੇ ਮੁੱਕ ਰਿਹਾ ਸੀ, ਮੁੱਕਰ ਜਾਂਦਾ ਸੀ। ਗੁਰੂ ਜੀ ਉਸ ਨੂੰ ਕਹਿੰਦੇ ਹਨ, ਤੂੰ ਪਾਪੀ ਹੈ, ਤੇਰਾ ਕੋਈ ਦੀਨ ਧਰਮ ਨਹੀਂ ਹੈ, ਤੂੰ ਕਿਸੇ ਦਾ ਵੀ ਸਕਾ ਨਹੀਂ ਹੈ, ਇੱਥੋਂ ਤੱਕ ਆਪਣੇ ਰੱਬ ਦਾ ਵੀ ਨਹੀਂ ਹੈ। ਜ਼ਫਰਨਾਮਾ ਪੜ੍ਹਨ ਤੋਂ ਬਾਅਦ ਉਸ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ ਅਤੇ ਉਸਨੇ ਆਪਣੇ ਪੁੱਤਰਾਂ ਨੂੰ ਇੱਕ ਚਿੱਠੀ ਲਿਖੀ। ਉਸ ਵਿੱਚ ਲਿਖਿਆ ਸੀ ਕਿ ਮੈਂ ਬਹੁਤ ਵੱਡਾ ਅੱਤਿਆਚਾਰੀ ਹਾਂ, ਮੈਂ ਰੱਬ ਦੇ ਨਾਮ 'ਤੇ ਬਹੁਤ ਪਾਪ ਕੀਤੇ ਹਨ, ਪਰ ਰੱਬ ਤਾਂ ਮੇਰੇ ਅੰਦਰ ਸੀ। ਮੇਰੇ ਵਰਗਾ ਕੋਈ ਵੀ ਰਾਜਾ ਨਹੀਂ ਬਣਨਾ ਚਾਹੀਦਾ। ਔਰੰਗਜ਼ੇਬ ਨੇ ਆਪਣੀ ਇੱਕ ਵਸੀਅਤ ਵੀ ਬਣਾਈ ਸੀ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਮੇਰੀ ਕਬਰ 'ਤੇ ਕੋਈ ਖਰਚਾ ਨਾ ਕੀਤਾ ਜਾਵੇ, ਮੈਂ ਜਿੰਨੀ ਦੌਲਤ ਕਮਾਈ ਹੈ ਸਭ ਹਰਾਮ ਦੀ ਕਮਾਈ ਹੈ। ਉਸਨੇ ਫਿਰ ਉਹ ਉਦ ਦੀਆਂ ਦੋ ਟੋਕੀਆਂ ਬਣਾਈਆਂ।
ਅਤੇ ਉਹਨਾਂ ਨੂੰ ਵੇਚ ਕੇ ਉਸ ਨੂੰ ਚਾਰ ਰੁਪਏ ਦੋ ਆਨੇ ਮਿਲੇ। ਕਹਿੰਦਾ, ਇਹ ਮੇਰੀ ਮਿਹਨਤ ਦੀ ਕਮਾਈ ਹੈ, ਇਸ ਦੇ ਨਾਲ ਮੇਰਾ ਕਫਨ ਖਰੀਦ ਕੇ ਲਿਆਂਦਾ ਜਾਵੇ ਅਤੇ ਮੇਰੀ ਕਬਰ ਵੀ ਕੱਚੀ ਮਿੱਟੀ ਦੀ ਬਣਾਈ ਜਾਵੇ ਅਤੇ ਉਸ ਉੱਪਰ ਕੋਈ ਵੀ ਫੁੱਲ ਨਾ ਲਗਾਏ ਜਾਣ ਅਤੇ ਨਾ ਹੀ ਮੇਰੀ ਕਬਰ ਉੱਤੇ ਕੋਈ ਰੁੱਖ ਲਗਾਇਆ ਜਾਵੇ ਅਤੇ ਜਦੋਂ ਮੈਨੂੰ ਕਬਰ ਵਿੱਚ ਕਬਰ ਵਿੱਚ ਦਫਨਾਓ, ਮੇਰਾ ਮੂੰਹ ਨੰਗਾ ਰੱਖਿਆ ਜਾਵੇ ਤਾਂ ਕਿ ਨੰਗੇ ਮੂੰਹ ਖੁਦਾ ਦੀ ਦਰਗਾਹ ਵਿੱਚ ਜਾਵਾਂ, ਤਾਂ ਕਿ ਮੇਰੇ ਕੀਤੇ ਹੋਏ ਪਾਪ ਅਤੇ ਗੁਨਾਹ ਮਾਫ ਹੋ ਜਾਣ। ਇਹ ਡਰ ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨੇ ਦਿੱਤਾ। ਜੋ ਸ਼ਬਦ ਗੁਰੂ ਜੀ ਨੇ ਜ਼ਫਰਨਾਮੇ ਵਿੱਚ ਲਿਖੇ ਸੀ, ਉਹਨਾਂ ਨੇ ਔਰੰਗਜ਼ੇਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਜੇਕਰ ਤੁਸੀਂ ਅੱਜ ਵੀ ਉਸ ਦੀ ਕਬਰ ਦੇਖੋ ਤਾਂ ਉੱਥੇ ਕੋਈ ਵੀ ਦੀਵਾ ਨਹੀਂ ਜਗਾਉਂਦਾ ਅਤੇ ਉਸ ਦੀ ਕਬਰ 'ਤੇ ਜਾ ਕੇ ਹਰ ਕੋਈ ਉਸ ਨੂੰ ਲਾਹਨਤਾਂ ਪਾਉਂਦਾ ਹੈ ਅਤੇ ਜਦੋਂ ਤੱਕ ਇਹ ਦੁਨੀਆ ਰਹੇਗੀ, ਉਸ ਪਾਪੀ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਜੇਕਰ ਗੱਲ ਕਰੀਏ ਉਸ ਪਾਪੀ ਦੇ ਮਰਨ ਦੀ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਫਰਨਾਮੇ ਨੂੰ ਪੜ੍ਹਨ ਤੋਂ ਹੀ ਬਾਅਦ ਆਪਣੇ ਕੀਤੇ ਗੁਨਾਹ ਕਰਕੇ ਝੂਰਦਾ ਰਿਹਾ। ਉਸ ਦੀ ਉਮਰ ਵੀ ਕਾਫੀ ਹੋ ਗਈ ਸੀ। ਆਖੀਰ ਉਹ ਝੂਰਦਾ ਹੋਇਆ ਸਰੀਰਕ ਕਮਜ਼ੋਰੀ ਨਾਲ ਅਠਾਸੀ ਸਾਲ ਦੀ ਉਮਰ ਵਿੱਚ ਮਾਰਚ ਸਤਾਰਾਂ ਸੌ ਸੱਤ ਨੂੰ ਮਰ ਗਿਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।